ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨੇ ਲਿਫਟ। ਅੱਛਾ। ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ। ਅੱਛਾ ਜੀ। ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ। ਵੀਰ ਜੀ, ਪਹਿਲੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ, ਹਾਂਜੀ, ਕਰਾਓ ਜੀ।
Hello daddy. Hello.
ਹਾਂਜੀ, ਹਾਂਜੀ, ਹਾਂਜੀ। ਕੀ ਹਾਲ ਹੈ?
ਮੈਨੂੰ ਤਾਂ ਛੁਡਾ ਲੈ, ਮੈਨੂੰ ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ। ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਣਾ ਹੈ, ਕਿਉਂਕਿ ਆਹ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਹੋਰ ਤੁਸੀਂ ਸੁਣਾਓ ਜੀ।
ਪਹਿਚਾਨਿਆ?
ਹਾਂਜੀ, ਹਾਂਜੀ, ਪਛਾਣ ਲਿਆ ਜੀ। ਕੀ ਹਾਲ ਜੇ?
ਕੌਣ?
ਡੀਜੀਪੀ ਸਾਹਿਬ ਗੱਲ ਕਰ ਰਹੇ?
ਨਹੀਂ, ਮੈਂ ਸੀਬੀਆਈ ਡਿਪਾਰਟਮੈਂਟ ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ, ਅੱਛਾ।
ਇਨਵੈਸਟੀਗੇਸ਼ਨ ਇੰਚਾਰਜ ਏਐਸਆਈ ਵਿਨੋਦ ਕੁਮਾਰ।
ਅੱਛਾ, ਅੱਛਾ, ਦੱਸੋ, ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
10 ਮੈਂਬਰ ਹੈ ਜੀ।
10 ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ।
ਹਾਂਜੀ।
ਵੀਰ ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ।
ਅੱਛਾ।
ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨੇ ਲਿਫਟ।
ਅੱਛਾ ਜੀ।
ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ, ਤੇ ਹੁਣ ਕਿੱਥੇ ਹੈਗਾ ਜੀ ਉਹ?
ਹਾਂਜੀ ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਬੇਟੇ ਤੁਹਾਡੇ ਦਾ?
ਨਹੀਂ, ਅਸੀਂ ਤੇ ਇਹੋ ਹੀ ਚਾਹਵਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ।
ਵੀਰ ਜੀ, ਪਹਿਲੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ, ਹਾਂਜੀ, ਕਰਾਓ ਜੀ।
Hello daddy. Hello.
ਹਾਂਜੀ, ਹਾਂਜੀ, ਹਾਂਜੀ। ਕੀ ਹਾਲ ਹੈ?
ਮੈਨੂੰ ਤਾਂ ਛੁਡਾ ਲੈ, ਮੈਨੂੰ ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ।
ਤੇ ਕਿੱਥੇ ਆ ਕਾਕਾ, ਤੈਨੂੰ ਛਡਾਈਏ, ਕਿੱਥੇ ਆ ਇਸ ਵੇਲੇ, ਕਿੱਥੇ ਆ?
ਹੈਲੋ।
ਹਾਂਜੀ, ਹਾਂਜੀ।
ਹਾਂਜੀ ਵੀਰ ਜੀ।
ਹਾਂਜੀ, ਹਾਂਜੀ, ਕਿੱਥੇ ਆ ਜੀ ਇਹ, ਕਿੱਥੇ ਛਡਾਣ ਆਈਏ ਇਹਨੂੰ?
ਸਰ, ਅਗਰ ਤੁਸੀਂ ਮੁੰਡਾ ਛੁਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ, ਮੈਂ ਛੱਡ ਦੇਣਾ।
ਹਾਂ ਜੀ।
You are not your issue, okay?
ਹਾਂ ਜੀ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਣਾ ਹੈ, ਕਿਉਂਕਿ ਆਹ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਤੇ ਕੋਈ ਗੱਲ ਨਹੀਂ, 50,000 ਦੀ ਕੋਈ ਗੱਲ ਨਹੀਂ, ਬੰਦਾ ਛੱਡ ਦਿਓ ਸਾਡਾ।
ਤਾਂ ਸਰ, ਤੁਸੀਂ ਉਹ 50,000 ਕਿੱਥੋਂ ਕਰੋਗੇ ਹੁਣ?
ਤੇ ਕਿੱਦਾਂ ਤੁਸੀਂ, ਕਿੱਥੇ ਆ ਕੇ ਤੁਹਾਨੂੰ ਦਈਏ, ਦੱਸੋ, ਬੋਲੋ।
ਸਰ, ਆਣਾ ਆਉਣਾ ਕਿੱਥੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰ ਦਿਓ ਜਾਂ ਬੈਂਕ ਅਕਾਊਂਟ 'ਚ ਕਰ ਦਿਓ।
ਹਾਂ ਜੀ, ਠੀਕ ਹੈ ਜੀ, ਕਰ ਦਿੰਦੇ ਆਂ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ।
ਸਰ, ਤੁਸੀਂ ਕੀ ਯੂਜ਼ ਕਰਦੇ ਹੋ?
ਸਾਰਾ ਕੁਛ ਈ ਕਰੀਦਾ ਜੀ, ਤੁਸੀਂ ਭੇਜ ਦਿਓ, ਜਿਸ 'ਚ ਕਹੋਗੇ ਭੇਜ ਦਿੰਦੇ ਆਂ ਜੀ।
ਤੁਸੀਂ ਗੂਗਲ ਪੇ ਓਪਨ ਕਰੋ, ਮੈਂ ਤੁਹਾਨੂੰ ਨੰਬਰ ਲਿਖਵਾਨਾ।
ਹਾਂ ਜੀ, ਹਾਂ ਜੀ, ਲਿਖਵਾ ਦਿਓ।
ਓਪਨ ਕਰੋ ਗੂਗਲ ਪੇ।
ਹਾਂ ਜੀ, ਹਾਂ ਜੀ।
ਹੈਲੋ।
ਹਾਂ ਜੀ, ਹਾਂ ਜੀ, ਹਾਂ ਜੀ, ਲਿਖਾ ਦਿਓ ਜੀ।
ਹਾਂ, ਯੈਸ ਬ੍ਰਦਰ, ਗੂਗਲ ਪੇ ਓਪਨ ਕਰੋ।
ਹਾਂ ਜੀ।
ਲਿਖੋ ਨੰਬਰ 790399।
790।
03।
3।
99।
99।
2798।
2798। ਠੀਕ ਹੈ ਜੀ, ਇਹ ਕਿਸ ਨਾਮ ਤੋਂ ਹੈਗਾ ਜੀ ਇਹ?
ਨਾਮ ਕੀ ਹੈ?
ਕਿਸ ਨਾਮ ਤੋਂ ਹੈਗਾ ਜੀ?
ਕਰੋ ਨਾ, ਦੱਸੋ ਨਾਮ ਕੀ ਹੈ?
ਇਹ ਨਾਲ ਖੋਲ੍ਹ ਰਿਹਾ ਜੀ ਮੈਂ, ਇੱਕ ਮਿੰਟ ਖੋਲ੍ਹ ਰਿਹਾ। ਤੇ ਬੰਦਾ ਕਿੱਥੇ ਸਾਡਾ ਫਿਰ, ਕਦੋਂ ਛੱਡ ਦੋਗੇ?
ਜੀ, ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦਿਆਂਗੇ ਤੁਹਾਡੀ। ਹੋਰ ਦੱਸੋ।
ਠੀਕ ਹੈ, ਇੱਕ ਵਾਰੀ ਆਪਣਾ ਨਾਂ ਦੱਸਿਓ ਫੇਰ ਜ਼ਰਾ।
ਵਿਨੋਦ ਕੁਮਾਰ।
ਵਿਨੋਦ ਕੁਮਾਰ। ਠੀਕ ਹੈ ਜੀ, ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ, ਹੁਣੇ ਕਰ ਦਿੰਦਾ।
ਇਹ ਲਾਈਨ ਤੇ ਹੀ ਕਰੋ ਵੀਰ ਜੀ, ਨਾਮ ਦੱਸੋ, ਗੂਗਲ ਪੇ ਦਾ ਨਾਮ ਕੀ ਆਇਆ?
ਹਾਂ, ਚੈੱਕ ਕਰ ਰਿਹਾ ਜੀ, ਖੋਲ੍ਹ ਰਿਹਾ, ਨੈੱਟ ਬੜਾ ਘੱਟ ਚੱਲਦਾ ਪਿਆ ਵਾ, ਖੋਲ੍ਹ ਰਿਹਾ ਬਸ, ਤੁਹਾਨੂੰ ਭੇਜ ਦਿਆਂ।
ਮੈਂ ਲਾਈਨ ਤੇ ਹੀ ਹਾਂ। ਨਾਮ ਦੱਸਣਾ ਕੀ ਆਇਆ ਜ਼ਰਾ।